ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤਾਂ ਦੋਸਤੋ, ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਇਆ, ਬਿਲਕੁਲ ਨਵੇਂ ਏਸੀਆਂ ਦੀ। ਹਾਂਜੀ, ਸੈਕੰਡ ਹੈਂਡ ਏਸੀ ਨਵਾਂ ਸਟਾਕ ਆਇਆ ਆਪਣੇ ਕੋਲੇ, ਜਮਾਂ ਨਵਿਆਂ ਵਰਗੇ ਏਸੀ ਆ। ਸਾਰੇ ਹੀ ਕੰਪਨੀਆਂ ਦੇ ਤੁਹਾਨੂੰ ਏਸੀ ਮਿਲ ਜਾਣਗੇ, ਜਿਵੇਂ ਕਿ ਲੋਇਡ, ਬਲੂ ਸਟਾਰ, ਇੱਦਾਂ ਦੇ ਸਾਰੇ ਹੀ ਕੰਪਨੀਆਂ ਦੇ, ਹੇਅਰ, ਐਲ ਜੀ, ਮਿਤਸੁਬਿਸ਼ੀ। ਨਵੇਂ ਵਰਗਾ ਸਟਾਕ ਹੈ ਦੋਸਤੋ। ਪੂਰੀ ਫੁੱਲ Cooling ਕਰਨ ਵਾਲੇ ਟੈਸਟਡ ਕੀਤੇ ਹੋਏ ਏਸੀ ਆਪਣੇ ਕੋਲੇ। ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਦੇ ਉੱਤੇ ਕਾਲ ਕਰਕੇ ਏਸੀ ਤੁਸੀਂ ਆਪਣੇ ਦੇਖਣ ਆ ਸਕਦੇ ਹੋ ਤੇ ਲਿਜਾ ਸਕਦੇ ਹੋ ਔਰ ਆਨਲਾਈਨ ਬੁਕਿੰਗ ਕਰਵਾ ਸਕਦੇ ਹੋ ਇਹਨਾਂ ਦੀ। ਬਿਲਕੁਲ ਨਵਿਆਂ ਵਰਗੇ ਏਸੀ ਆ। ਜਿਵੇਂ ਦੇਖ ਰਹੇ ਹੋ, ਬਲੂ ਸਟਾਰ ਦਾ ਏਸੀ ਆ, ਨਵੇਂ ਵਰਗੇ ਨਾਲ ਰਿਪੋਰਟ ਆ ਇਹਨਾਂ ਦੇ ਔਰ ਚਿਲਡ ਏਸੀ ਆ। ਕਮਰੇ ਦੇ ਵਿੱਚ ਠੰਡ ਲੱਗਣ ਲਾ ਦਿੰਦੇ ਆ, ਜਮਾਂ ਨਵਿਆਂ ਵਰਗੇ ਏਸੀ ਆ ਦੋਸਤੋ। ਨੀਚੇ ਚੱਲ ਰਹੇ ਸਕਰੀਨ ਦੇ ਉੱਪਰ ਨੰਬਰ ਤੇ ਤੁਸੀਂ ਕਾਲ ਕਰਕੇ ਆਪਣਾ ਏਸੀ ਬੁੱਕ ਕਰਵਾ ਸਕਦੇ ਹੋ ਔਰ ਘਰੇ ਆ ਕੇ ਆਪਣਾ ਇਹ ਏਸੀ ਤੁਸੀਂ ਚੰਗੀ ਤਰ੍ਹਾਂ ਦੇਖ ਕੇ ਲਿਜਾ ਸਕਦੇ ਹੋ। ਇਸ ਦਾ ਐਡਰੈਸ ਹੈਗਾ ਗਾ ਪਿੰਡ ਝੰਡੂਕਾ, ਜ਼ਿਲ੍ਹਾ ਮਾਨਸਾ, ਨੇੜੇ ਫੱਤਾ ਮਾਲੋਕਾ ਰਹਿ ਜਾਂਦਾ ਗਾ। ਔਰ ਬਹੁਤ ਹੀ ਘੱਟ ਰੇਟਾਂ 'ਤੇ, ਜੈਨੂਅਨ ਰੇਟ 'ਤੇ ਤੁਹਾਨੂੰ ਏਸੀ ਇੱਥੋਂ ਮਿਲ ਜਾਣਗੇ। ਤਾਂ ਨਵਾਂ ਸਟਾਕ ਆਇਆ, ਤੁਸੀਂ ਜਲਦੀ ਤੋਂ ਜਲਦੀ ਕੰਟੈਕਟ ਕਰਕੇ ਆਪਣਾ ਏਸੀ ਲਿਜਾ ਸਕਦੇ ਹੋ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਕੁਛ ਕੁ ਮਾਲ ਤਾਂ ਬਿਲਕੁਲ ਡੱਬਿਆਂ ਦੇ ਵਿੱਚ ਹੀ ਪਿਆ, ਖੋਲ੍ਹਣ ਵਾਲਾ ਵਿੱਚ ਮਾਲ ਅੱਜ ਹੀ ਨਵਾਂ ਆਇਆ ਗਾ। ਤੁਸੀਂ ਜਲਦੀ ਤੋਂ ਜਲਦੀ ਆਪਣਾ ਏਸੀ ਲਿਜਾ ਸਕਦੇ ਹੋ, ਕਿਉਂਕਿ ਅੱਗੇ ਜਿਹੜਾ ਗਰਮੀਆਂ ਦਾ ਸੀਜ਼ਨ ਆ ਰਿਹਾ, ਬਹੁਤ ਹੀ ਭਿਆਨਕ ਗਰਮੀ ਅੱਗੇ ਆ ਰਹੀ ਹੈਗੀ ਹੈਗੀ। ਤਾਂ ਬਹੁਤ ਹੀ ਇਨਵੈਟਰ ਏਸੀ, ਮੰਨ ਕੇ ਚੱਲੋ ਕੂਲਰ ਦੇ ਰੇਟਾਂ ਦੇ ਵਿੱਚ ਵਿੱਚ ਏਸੀ ਤੁਹਾਨੂੰ ਮਿਲ ਜਾਣਗੇ। ਬਿਜਲੀ ਵੀ ਬਹੁਤ ਘੱਟ ਖਾਂਦੇ ਆ, ਕੂਲਰ ਦੇ ਮੁਕਾਬਲੇ ਜਿੰਨੀ ਬਿਜਲੀ ਹੀ ਇਹ ਖਾਂਦੇ ਆ। ਔਰ ਸੋ ਤੁਹਾਨੂੰ ਸਾਰਾ ਸਮਾਨ ਵੀ ਇੱਥੋਂ ਏਸੀ ਦੀ ਫਿਟਿੰਗ ਵਾਲਾ ਅਵੇਲੇਬਲ ਹੋ ਜਾਊਗਾ, ਜਿੱਦਾਂ ਪਾਈਪ ਵਗੈਰਾ ਹੋ ਜਾਂਦੀ ਹੈ, ਆਪਣਾ ਸਟੈਪਲੇਜ਼ਰ ਵਗੈਰਾ, ਤਾਰ ਵਗੈਰਾ, ਸਾਰਾ ਕੁਛ ਹੀ ਇੱਥੇ ਅਵੇਲੇਬਲ ਆ। ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਮੈਂ ਤੁਹਾਨੂੰ ਐਡਰੈਸ ਇੱਕ ਵਾਰੀ ਫੇਰ ਦੱਸ ਦਿੰਦਾ, ਪਿੰਡ ਝੰਡੂਕਾ, ਜ਼ਿਲ੍ਹਾ ਮਾਨਸਾ, ਫੱਤਾ ਮਾਲੋਕਾ। ਤੁਸੀਂ ਕਾਲ ਕਰ ਸਕਦੇ ਹੋ ਨੰਬਰ 'ਤੇ, ਜਗਤਾਰ ਸਿੰਘ ਬਬਲੂ, ਪਿੰਡ ਝੰਡੂਕਾ। ਇਹ ਦੇਖ ਸਕਦੇ ਤੁਸੀਂ, ਜਮਾਂ ਨਵਿਆਂ ਵਰਗੀ ਏਸੀ ਆ ਵੋਲਟਸ। ਕੁਛ ਕੁ ਮਾਲ ਤਾਂ ਹਜੇ ਡੱਬਿਆਂ ਦੇ ਵਿੱਚ ਬੰਦ ਪਿਆ ਗਾ, ਪੈਕਿੰਗ ਖੋਲ੍ਹਣ ਵਾਲੀ ਪਈ ਆ। ਜਲਦੀ ਤੋਂ ਜਲਦੀ ਤੁਸੀਂ ਕੰਟੈਕਟ ਕਰਕੇ ਏਸੀ ਲਿਜਾ ਸਕਦੇ ਹੈਗੇ ਹੋ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜੋ ਕਿਸੇ ਵੀਰ ਭਾਈ ਤੱਕ ਵੀਡੀਓ ਪਹੁੰਚ ਸਕੇ, ਉਹ ਆਪਣੀ ਜਾਇਜ਼ ਗੁੰਜਾਇਸ਼ ਦੇ ਨਾਲ ਏਸੀ ਲਿਜਾ ਸਕੇ। ਧੰਨਵਾਦ ਦੋਸਤੋ।